ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਪੁਲਿਸ ਨੂੰ ਉਸ ਸਮੇਂ ਸਫਲਤਾ ਮਿਲੀ, ਜਦੋਂ ਇੱਕ ਚੋਰੀ ਦੇ ਮੁਕੱਦਮੇ ਦੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਚੋਰੀ ਦਾ ਸਮਾਨ ਬਰਾਮਦ ਕੀਤਾ ਗਿਆ। ਦੋਸ਼ੀ ਪਾਸੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਗਈ, ਜਿਸ ਦੀ ਨਿਸ਼ਾਨਦੇਹੀ ਦੇ ਆਧਾਰ ਤੇ ਦੋਸ਼ੀ ਜਸਵਿੰਦਰ ਸਿੰਘ ਉਕਤ ਦੇ ਘਰ ਵਿੱਚੋਂ ਚੋਰੀ ਕੀਤੀ ਗਏ ਨੌ ਆਈਟਮ, ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ ਅਤੇ ਵਿਦੇਸ਼ੀ ਡਾਲਰ ਬਰਾਮਦ ਕੀਤੇ ਗਏ। ਥਾਣਾ ਮੁਖੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਪੁੱਛਗਿੱਛ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਦੋਸ਼ੀ ਰਾਹੁਲ ਤੇ ਸਨੀ ਨੇ ਦੱਸਿਆ ਹੈ ਕਿ ਉਹ ਥੋੜੇ ਸਮੇਂ ਦੇ ਵਿੱਚ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੇ ਸਨ, ਜਿਸ ਦਾ ਲਾਲਚ ਉਹਨਾਂ ਦੇ ਮਨ ਦੇ ਵਿੱਚ ਸੀ ਅਤੇ ਬੰਦ ਘਰਾਂ ਦੇ ਵਿੱਚ ਰੇਕੀਆਂ ਕਰਕੇ ਉਹਨਾਂ ਥਾਵਾਂ ਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ।
ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਉਹਨਾਂ ਦੀ ਜੇਰੇ ਨਿਗਰਾਨੀ ਔਰ ਨਿਰਦੇਸ਼ਾਂ ਤੇ ਜਿਹੜੀ ਮੱਲਪੁਰ ਪਿੰਡ ਦੇ ਵਿੱਚ ਪਿਛਲੇ ਦਿਨੀ 4/6/25 ਨੂੰ ਕਤਲ ਹੋ ਗਿਆ ਸੀ ਔਰ ਇਹ ਅੰਨ੍ਹਾ ਕਤਲ ਸੀ, ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਸੀ ਸੜਕ ਤੇ ਜਿਹਦੀ ਲਾਸ਼ ਸੁੱਟੀ ਹੋਈ ਸੀ ਔਰ ਦੇਖਣ ਤੋਂ ਐਕਸੀਡੈਂਟ ਲੱਗਦਾ ਸੀ, ਪਰ ਬੜਾ ਮਿਨਿਊਟਲੀ ਦੇਖਣ ਤੋਂ ਬਾਅਦ ਸਾਨੂੰ ਲੱਗਿਆ ਕਿ ਇਹ ਕਤਲ ਕਰਕੇ ਸਿਰਫ ਜਿਹੜੀ ਲਾਸ਼ ਹੈਗੀ ਉਹਨੂੰ ਕਤਲ ਨੂੰ ਐਕਸੀਡੈਂਟ 'ਚ ਕਨਵਰਟ ਕਰਨ ਲਈ ਕੀਤਾ ਗਿਆ। ਸੋ ਉਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਮੁਕੱਦਮਾ ਉਸੇ ਦਿਨ 57 ਨੰਬਰ 5/6/25 ਨੂੰ ਪਿੰਡ ਦੇ ਸਰਪੰਚ ਦੇ ਬਿਆਨਾਂ ਤੇ, ਔਰ ਇਹਦੇ ਵਿੱਚ ਜਿਹੜਾ ਮ੍ਰਿਤਕ ਸੀਗਾ ਉਹਦੀ ਵੀ ਸ਼ਨਾਖਤ ਨਹੀਂ ਸੀਗੀ ਔਰ ਬਾਅਦ ਵਿੱਚ ਉਹਦੀ ਸ਼ਨਾਖਤ ਹੋਈ ਸੀ, ਜਿਹਦਾ ਨਾਂ ਹਰਮੇਸ਼ ਮੇਸ਼ਾ ਵਾਸੀ ਮੱਲਪੁਰ ਪਾਇਆ ਗਿਆ ਸੀ। ਸੋ ਇਸ ਸੰਬੰਧ ਵਿੱਚ ਤਫਤੀਸ਼ ਲਈ ਐਸਐਸਪੀ ਸਾਹਿਬ ਵੱਲੋਂ ਸਿੱਟ ਬਣਾਈ ਗਈ ਸੀ, ਜਿਹਦੇ ਵਿੱਚ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਬਾਹੀਆ, ਡੀਐਸਪੀ nawanshahr ਔਰ ਐਸਐਚਓ ਔੜ, ਇਸ ਤੋਂ ਇਲਾਵਾ ਸੀਆਈਏ ਨੂੰ ਐਸੋਸੀਏਟ ਕੀਤਾ ਗਿਆ ਸੀ। ਸੋ ਇਸ ਕਤਲ ਦੀ ਗੁੱਥੀ ਨੂੰ ਮੁੱਖ ਅਫਸਰ ਥਾਣਾ ਔੜ ਔਰ ਸੀਆਈਏ ਇੰਚਾਰਜ, ਇਹਨਾਂ ਦੀ ਟੀਮ ਵੱਲੋਂ ਜਿਹੜੇ ਦੋਸ਼ੀ ਹੈਗੇ ਆ ਉਹ ਗ੍ਰਿਫਤਾਰ ਕਰ ਲਏ ਗਏ ਦੋਨੋਂ। ਔਰ ਦੋਸ਼ੀ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਤੋਂ ਵਾਰਦਾਤ 'ਚ ਵਰਤੇ ਗਏ ਡੰਡੇ ਔਰ ਮੌਕੇ ਤੋਂ ਲੈ ਗਏ ਹੋਏ ਮੋਬਾਈਲ, ਮ੍ਰਿਤਕ ਦੇ ਜਿਹੜੇ ਕੱਪੜੇ ਸੀਗੇ, ਇਹ ਸਾਰਾ ਕੁਝ ਬਰਾਮਦ ਕਰ ਲਿਆ ਗਿਆ। ਤੇ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਜਿਹੜਾ ਮੱਲਪੁਰ ਦੇ ਵਿੱਚ 4/6/25 ਨੂੰ ਹੋਇਆ ਸੀ, ਉਹਨੂੰ ਇਸ ਢੰਗ ਨਾਲ ਸੁਲਝਾ ਲਿਆ ਗਿਆ।
ਮਾਰਨ ਦਾ ਕਾਰਨ ਕੀ ਹੈ ਸਰ?
ਮਾਰਨ ਦਾ ਮੁੱਦਾ ਕੀ ਸੀ?
ਇਹ ਦੋਨੋਂ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਇਹਦੀ ਮਾਰਿਆ, ਕਤਲ ਕੀਤਾ, ਇੱਕ ਦਾ ਨਾਮ ਮਨਦੀਪ ਸਿੰਘ ਉਰਫ ਦੀਪਾ ਹੈ, ਜਿਹਦਾ ਪਿੰਡ ਮੱਲਪੁਰ ਹੈ, ਤੇ ਉਹਦੇ ਨਾਲ ਉਹਦਾ ਸਾਥੀ ਸੁਖਵਿੰਦਰ ਸਿੰਘ ਉਰਫ ਸ਼ੌਕੀ ਸੀਗਾ, ਜਿਹਦਾ ਜਿਹੜਾ ਪਿੰਡ ਹੈਗਾ ਹੁਸੈਨਪੁਰ ਹੈ। ਇਹ ਦੋਨੋਂ ਆਪਸ ਵਿੱਚ ਦੋਸਤ ਸੀਗੇ। ਇਹ ਲਾਗੇ ਭੱਠੇ ਤੇ ਬੈਠ ਕੇ ਸ਼ਰਾਬ ਪੀ ਰਹੇ ਸੀ। ਜਦੋਂ ਇਹ ਸ਼ਰਾਬ ਪੀ ਰਹੇ ਸੀ ਤੇ ਜਿਹੜਾ ਮ੍ਰਿਤਕ ਹੈਗਾ ਮੇਸ਼ਾ, ਇਹ ਉੱਥੋਂ ਲੰਘਿਆ ਜਾ ਰਿਹਾ ਸੀ ਤੇ ਇਹਦੇ ਹੱਥ 'ਚ ਫੋਨ ਸੀਗਾ। ਇਹਨਾਂ ਨੇ ਤੋਂ ਸ਼ਰਾਬੀ ਹਾਲਤ 'ਚ ਫੋਨ ਦੀ ਮੰਗ ਕੀਤੀ ਕਿ ਸਾਨੂੰ ਇਹ ਫੋਨ ਦੇ ਦਿਓ, ਮੈਂ ਕਿਸੇ ਨੂੰ ਫੋਨ ਕਰਨਾ ਸੀ। ਇਹਨੇ ਫੋਨ ਦੇਣ ਤੋਂ ਮਨਾ ਕੀਤਾ, ਇਹਨਾਂ ਦਾ ਆਪਸੀ ਤਕਰਾਰ ਹੋ ਗਿਆ। ਤਕਰਾਰ ਤੇ ਇਹਨਾਂ ਨੇ ਮੇਸ਼ੇ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ, ਨੇੜੇ ਤੋਂ ਡੰਡੇ ਪੱਟ ਕੇ, ਔਰ ਉਸ ਦੌਰਾਨ ਇਹਨਾਂ ਦੇ ਜ਼ਿਆਦਾ ਸ਼ਰਾਬੀ ਹਾਲਤ 'ਚ ਉਹਨੂੰ ਕੁੱਟ ਦਿੱਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਤੇ ਫਿਰ ਇਹਨਾਂ ਨੇ ਉਹਨੂੰ ਘੜੀਸ ਕੇ ਸੜਕ ਤੇ ਲੈ ਕੇ ਗਏ। ਜਦੋਂ ਘੜੀਸ ਰਹੇ ਸੀਗੇ, ਉਸ ਦੌਰਾਨ ਉਹਦੇ ਸਾਰੇ ਕੱਪੜੇ ਜਿਹੜੇ ਸਰੀਰ ਤੋਂ ਉਤਰ ਗਏ ਔਰ ਇਹਨਾਂ ਨੇ ਉਹਨੂੰ ਕਤਲ ਨੂੰ ਜਿਹੜਾ ਐਕਸੀਡੈਂਟ ਬਣਾਉਣ ਦੀ ਨੀਅਤ ਦੇ ਨਾਲ ਸੜਕ ਤੇ ਸੁੱਟ ਦਿੱਤਾ ਔਰ ਮੌਕੇ ਤੋਂ ਜਿਹੜਾ ਮੋਬਾਈਲ ਲੈ ਗਏ ਸੀ ਇਹ ਉਹਦਾ ਔਰ ਉਹਦੇ ਕੱਪੜੇ ਲੈ ਗਏ ਸੀ, ਚੱਪਲ ਲੈ ਗਏ ਸੀ, ਉਹ ਸਾਰੇ ਬਰਾਮਦ ਹੋ ਗਏ। ਜਿਹੜੇ ਡੰਡੇ ਜਿਨ੍ਹਾਂ ਨਾਲ ਕਤਲ ਕੀਤਾ ਸੀ ਖੂਨ ਆਲੂਦ, ਉਹ ਵੀ ਬਰਾਮਦ ਹੋ ਗਏ। ਸੋ ਇਹਨਾਂ ਦੀ ਉੱਥੇ ਹੋਈ ਹੋਈ ਤਕਰਾਰ ਸਿਰਫ ਫੋਨ ਮੰਗਣ ਤੋਂ ਉਹੀ ਇਸ ਕਤਲ ਦਾ ਕਾਰਨ ਬਣਿਆ।
ਗ੍ਰਿਫਤਾਰੀ ਕਿੱਥੋਂ ਹੋਈ?
ਇਹ ਉੱਥੋਂ ਮਲਪੁਰ ਦੇ ਲਾਗੇ ਤੋਂ ਮੁਖਬਰੀ ਦੀ ਇਤਲਾਹ ਤੋਂ ਇਹ ਜਿਹੜੇ ਹੈਗੇ ਦੋਨਾਂ ਨੇ, ਇਹਨਾਂ ਨੇ ਇੰਚਾਰਜਾਂ ਨੇ ਗ੍ਰਿਫਤਾਰ ਕੀਤੇ ਦੋਸ਼ੀ।
ਰਿਮਾਂਡ ਲਿਆ ਗਿਆ ਸੀ?
ਇਹਨਾਂ ਦਾ 2 ਦਿਨ ਦਾ ਰਿਮਾਂਡ ਲਿਆ ਗਿਆ। 2 ਦਿਨ ਦੇ ਰਿਮਾਂਡ ਦੌਰਾਨ ਇਹ ਸਾਰੀਆਂ ਬਰਾਮਦਗੀਆਂ ਕੀਤੀਆਂ ਗਈਆਂ। ਸੋ ਇਸ ਤਰ੍ਹਾਂ ਇਹ ਕਤਲ ਦੀ ਜਿਹੜੀ ਸਾਡੀ ਗੁੱਥੀ ਸੁਲਝੀ ਹੈ।
ਸਰ, ਇਹ ਜਿਹੜੇ ਦੋਸ਼ੀ ਫੜੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਕਿ ਜਾਂ ਪਹਿਲਾਂ ਹੀ ਹੈ ਜੀ?
ਹਾਂ, ਮਨਦੀਪ ਤੇ ਪਹਿਲਾਂ ਜਿਹੜਾ ਐਨਡੀਪੀਐਸ ਐਕਟ ਦਾ ਮੁਕੱਦਮਾ ਹੈ 24 ਦਾ 105 ਨੰਬਰ, ਔਰ ਜਿਹੜਾ ਸੁਖਵਿੰਦਰ ਹੈਗਾ ਇਹ ਤੇ ਵੀ ਖੋਹ ਦਾ ਮੁਕੱਦਮਾ ਪਹਿਲਾਂ ਹੀ ਥਾਣਾ ਸਿਟੀ nawanshahr ਚ ਦਰਜ ਹੈਗਾ। ਇਹ 15 ਦਾ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ।
ਇਹ ਦੋਨੋਂ ਕਿੱਥੇ ਦੇ ਵਸਨੀਕ ਹੈ ਸਰ?
ਹਾਂਜੀ, ਮਨਦੀਪ ਸਿੰਘ ਦੀਪਾ ਤਾਂ ਹੈਗਾ।
ਇਹ ਦੋਨੋਂ ਵਸਨੀਕ ਕਿੱਥੇ ਦੇ ਨਵੇਂ ਸਰ ਜ਼ਿਲ੍ਹੇ ਦੇ ਕਿੱਥੇ?